ਅਦਾਰਾ ਤਹਿਲਕਾ ਪੰਜਾਬ ਦੇ ਇਸ ਵੈਬ ਟੀਵੀ ਨਿਊਜ਼ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਹੋਸਟ ਅਮਰਦੀਪ ਟੰਡਾ। ਪੇਸ਼ ਹਾਂ ਅੱਜ ਦੀ ਇੱਕ ਖਾਸ ਖਬਰ ਲੈ ਕੇ। ਖਬਰ ਵੱਲ ਵਧਣ ਤੋਂ ਪਹਿਲਾਂ ਜਿਨ੍ਹਾਂ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਨਹੀਂ ਕੀਤਾ ਹੈ, ਪਹਿਲਾਂ ਉਹ ਕਰੋ ਅਤੇ ਫਿਰ ਚਲਦੇ ਚਲਦੇ ਸ਼ੇਅਰ ਵੀ ਜ਼ਰੂਰ ਕਰ ਦਿਓ। ਤੇ ਮੈਂ ਤੁਹਾਨੂੰ ਲੈ ਚੱਲਦਾ ਹਾਂ ਅੱਜ ਦੀ ਇਸ ਖਾਸ ਖਬਰ ਵੱਲ।
ਜੀਬੀ ਹਸਪੀਟਲ ਬੰਦ ਕਰੋ, ਬੰਦ ਕਰੋ, ਜੀਬੀ ਹਸਪੀਟਲ ਬੰਦ ਕਰੋ।
ਕੀਤੀ ਸੀ, ਇਹਨਾਂ ਦੇ ਕੋਲੋਂ ਗਲਤ ਆਪਰੇਸ਼ਨ ਹੋਇਆ, ਇਹਦੇ ਕਰਕੇ ਲੁਧਿਆਣੇ ਲੈ ਕੇ ਗਏ, ਉੱਥੇ ਜਾ ਕੇ ਉਹਨਾਂ ਦੀ ਡੈਥ ਹੋ ਗਈ।
ਕੀ ਨਾਂ ਤੁਹਾਡੀ ਬਹੂ ਦਾ?
ਹਾਂਜੀ, ਸੀਮਾ।
ਹਾਂਜੀ?
ਸੀਮਾ।
ਕਿੱਥੇ ਦੇ ਰਹਿਣ ਵਾਲੇ ਆਪਾਂ?
ਖੋਥੜਾ।
ਤੇ ਕਦੋਂ ਡੈਥ ਹੋਈ ਹੈ ਜੀ?
ਹਾਂਜੀ, ਰਾਤ 12 ਵਜੇ।
ਰਾਤ 12 ਵਜੇ। ਤੇ ਕਿੱਥੇ ਦਾਖਲ ਸੀਗੀ ਜੀ?
Apollo hospital.
Apollo. ਤੇ ਇੱਥੇ ਕੀ ਮਾਮਲਾ ਜਿਹੜਾ ਇੱਥੇ ਮਗੀ ਧਰਨਾ ਲਾ ਕੇ ਬੈਠੇ ਆ?
ਇੱਥੇ ਪਿੱਤੇ ਦਾ ਆਪਰੇਸ਼ਨ ਇਹਨਾਂ ਕੋਲ ਗਲਤ ਹੋਇਆ, ਲੁਧਿਆਣੇ ਵਾਲਿਆਂ ਨੇ ਲਿਖ ਕੇ ਦਿੱਤਾ ਇਹਨਾਂ ਨੂੰ।
ਤੁਹਾਡਾ ਕੀ ਨਾਂ ਜੀ?
ਸੋਹਣ ਲਾਲ।
ਕਿੱਥੇ ਦੇ ਰਹਿਣ ਵਾਲੇ?
ਖੋਥੜਾ।
ਟਰਾਲੀ ਉਹ ਬਾਹਰ ਖੜੀ ਆ। ਜਿਹੜਾ ਇੱਕ ਅੱਜ ਜੀਬੀ ਹਸਪੀਟਲ ਦੇ ਬਾਹਰ ਤੁਸੀਂ ਧਰਨਾ ਦਿੱਤਾ ਵਾ, ਤੇ ਉਹਦਾ ਕੀ ਮੈਟਰ ਆ, ਕੀ ਮਤਲਬ ਕਿ ਅਗਲੀ ਮਤਲਬ ਕਿ ਆਪਣੀ ਰਣਨੀਤੀ ਆ?
ਹਾਂਜੀ, ਅੱਜ ਇਸ ਮੈਟਰ ਤੇ ਜਿਹੜਾ ਇਸ ਇਲਾਜ ਸੰਬੰਧੀ ਸੀਮਾ ਰਾਣੀ ਵਾਈਫ ਆਫ ਕੁਲਦੀਪ ਪਿੰਡ ਖੋਥੜਾ, ਜਿਹਦੀ ਕੱਲ ਲੁਧਿਆਣੇ ਇੱਕ ਹਸਪੀਟਲ 'ਚ ਇਹਨਾਂ ਦੀ ਡੈਥ ਹੋਈ ਹੈ। ਦੋਨਾਂ ਹਸਪੀਟਲਾਂ 'ਚ ਇਸ ਇਲਾਜ ਸੰਬੰਧੀ ਡਾਕਟਰਾਂ ਦੇ ਪੈਨਲ 'ਚ ਜਿਹੜੀ ਹੈ ਇੱਕ ਡਿਸਕਸ਼ਨ ਹੋਈ ਹੈ ਔਰ ਦੋਨੋਂ ਜਿਹੜੇ ਅਦਾਰੇ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਹੇ ਨੇ ਔਰ ਅਸੀਂ ਪ੍ਰਸ਼ਾਸਨ ਨੇ ਅੱਜ ਸਾਨੂੰ ਭਰੋਸਾ ਦਿੱਤਾ ਹੈ ਕਿ ਇਹਦੀ ਇੱਕ ਨਿਰਪੱਖ ਜਿਹੜੀ ਹੈ ਜਾਂਚ ਕੀਤੀ ਜਾਏਗੀ ਔਰ ਡੀਐਸਪੀ ਫਗਵਾੜਾ, ਡੀਐਸਪੀ ਸਾਹਿਬ ਨੇ ਫਗਵਾੜੇ ਸਿਟੀ ਐਸਐਚਓ ਸਾਹਿਬ ਦੀ ਡਿਊਟੀ ਲਗਾਈ ਗਈ ਹੈ। ਉਹ ਹੁਣ ਲੁਧਿਆਣੇ ਹਸਪੀਟਲ ਜਾ ਰਹੇ ਨੇ ਔਰ ਪੀੜਤ ਪਰਿਵਾਰ ਨੂੰ ਪਹਿਲਾਂ ਉਹ ਬਾਡੀ ਦੇਣ ਦਾ ਜਿਹੜਾ ਉਹ ਆਪਣਾ ਕੰਮ ਕਰਨਗੇ, ਉਹਦੀ ਕਾਰਵਾਈ ਕਰਨਗੇ। ਔਰ ਸਾਡੀ ਇਸ ਪ੍ਰਸ਼ਾਸਨ ਤੋਂ ਅਪੀਲ ਹੈ, ਬੇਨਤੀ ਹੈ ਕਿ ਜਿਹੜਾ ਇਲਾਜ ਦੇ ਨਾਂ ਤੇ ਜਿਹੜੀ ਹੈ ਅਣਗਹਿਲੀ ਹੋ ਰਹੀ ਹੈ, ਉਸ ਅਣਗਹਿਲੀ ਨੂੰ ਰੋਕਿਆ ਜਾਵੇ। ਅਗਰ ਅਜਿਹੀ ਅਣਗਹਿਲੀ ਰੋਕਣਾ ਤਾਂ ਸਰਕਾਰ ਦਾ ਫਰਜ਼ ਬਣਦਾ ਹੈ ਕਿ ਅਗਰ ਸਰਕਾਰੀ ਹਸਪਤਾਲਾਂ ਦੇ ਪ੍ਰਬੰਧ ਨੂੰ ਅਗਰ ਵਧੀਆ ਕਰ ਜਾਈਏ ਤਾਂ ਪ੍ਰਾਈਵੇਟ ਹਸਪਤਾਲਾਂ ਤੋਂ ਲੋਕਾਂ ਦੀ ਲੁੱਟ ਨੂੰ ਬਚਾਇਆ ਜਾ ਸਕਦਾ।
ਪ੍ਰਵੀਨ ਜੀ, ਜਿੱਦਾਂ ਹੁਣ ਜੇ ਮਤਲਬ ਕਿ ਆਪਾਂ ਕਿਹਨੂੰ ਮਤਲਬ ਕਿ ਦੋਸ਼ੀ ਠਹਿਰਾਉਂਦੇ ਆ, ਕਿਹੜੇ ਹਸਪੀਟਲ ਨੂੰ ਦੋਸ਼ੀ ਠਹਿਰਾਉਂਦੇ ਜਿਹਦੇ ਨਾਲ ਮਤਲਬ ਕਿ ਬੰਦੇ ਦੀ ਆਪਣੀ ਮੌਤ ਹੋਈ ਆ?
ਜਿਹੜੇ ਲੁਧਿਆਣਾ ਹਸਪੀਟਲ ਦੀ ਰਿਪੋਰਟ ਆ, ਜਿਹੜੀ ਉਹਨਾਂ ਰਿਟਨ 'ਚ ਰਿਪੋਰਟ ਭੇਜੀ ਆ, ਜਿੱਥੇ ਅੱਜ ਡਿਸਕਸ਼ਨ ਜਿਹੜੀ ਆ ਸਵੇਰ ਦੀ ਹੋ ਰਹੀ ਹੈ, ਉਹਦੀ ਰਿਪੋਰਟ ਦੇ ਮੁਤਾਬਕ ਉਹ ਫਗਵਾੜੇ ਹਸਪੀਟਲ ਨੂੰ ਉਹ ਗਲਤ ਸਾਬਤ ਕਰ ਰਹੇ ਨੇ। ਔਰ ਫਗਵਾੜੇ ਡਾਕਟਰਾਂ ਦੀ ਜਿਹੜੀ ਹੈ, ਜਿਹੜੀ ਇਹਨਾਂ ਨਾਲ ਸਾਡੀ ਜਿਹੜੀ ਹੈ ਸਵੇਰ ਤੋਂ ਲਗਾਤਾਰ ਡਾਕਟਰਾਂ ਦੇ ਪੈਨਲ 'ਚ ਜਿਹੜੀ ਗੱਲ ਚੱਲ ਰਹੀ ਹੈ, ਉਹ ਜਿਸ ਪਾਰਟ ਤੇ ਉਹਨਾਂ ਨੇ ਆਪਣੇ ਕਮੈਂਟ ਕੀਤੇ ਨੇ ਲੁਧਿਆਣੇ ਦੇ ਹਸਪੀਟਲ ਨੇ, ਉਸ ਜ਼ਿੰਮੇਵਾਰੀ ਤੋਂ ਫਗਵਾੜਾ ਹਸਪੀਟਲ ਆਪਣੀ ਤੋਂ ਜ਼ਿੰਮੇਵਾਰੀ ਭੱਜ ਰਿਹਾ ਕਿ ਉਸ ਇਲਾਜ ਨਾਲ ਸਾਡਾ ਕੋਈ ਸੰਬੰਧ ਨਹੀਂ ਹੈ। ਇੱਕ ਇੱਕ ਜਾਂਚ ਦਾ ਵਿਸ਼ਾ ਹੈ ਔਰ ਉਸ ਕਰਕੇ ਇਸ ਜਾਂਚ ਦੇ ਵਿਸ਼ੇ 'ਚ ਅਸੀਂ ਆਪਣੇ ਵੱਲੋਂ, ਅਸੀਂ ਕੋਈ ਇਨਵੈਸਟੀਗੇਟਿਵ ਬਾਡੀ ਨਹੀਂ, ਅਸੀਂ ਪੀੜਤ ਪਰਿਵਾਰ ਨਾਲ ਖੜੇ ਹਾਂ ਔਰ ਸਾਡੀ ਡਿਮਾਂਡ ਆ, ਸਾਡੀ ਮੰਗ ਹੈ ਕਿ ਪੀੜਤ ਪਰਿਵਾਰ ਨੂੰ ਜਿਹੜਾ ਇਨਸਾਫ ਮਿਲਣਾ ਚਾਹੀਦਾ ਹੈ। ਇਲਾਜ ਦੇ ਨਾਂ ਤੇ ਜਿੱਥੇ ਵੀ ਅਣਗਹਿਲੀ ਰਹੀ ਹੈ, ਚਾਹੇ ਲੁਧਿਆਣੇ ਦੇ ਪਾਰਟ ਤੇ ਹੈ, ਚਾਹੇ ਫਗਵਾੜੇ ਦੇ ਪਾਰਟ ਤੇ ਹੈ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਔਰ ਜਿਹੜਾ ਪੀੜਤ ਪਰਿਵਾਰ ਨੂੰ ਤੇ ਜਿਹੜਾ ਲੁਧਿਆਣੇ ਹਸਪੀਟਲ ਨੂੰ ਲੱਖਾਂ ਦਾ ਬਿੱਲ ਬਣਾਇਆ ਔਰ ਉਹ ਜਿਹੜੀ ਹੈ ਉਹ ਤੋਂ ਪਰਿਵਾਰ ਨੂੰ ਰਾਹਤ ਦਿਵਾਉਣੀ ਚਾਹੀਦੀ ਹੈ ਤਾਂ ਜੋ ਜਿਹੜਾ ਗਰੀਬ ਪਰਿਵਾਰ ਨੂੰ ਇਨਸਾਫ ਮਿਲ ਸਕੇ।
ਪ੍ਰਵੀਨ ਜੀ, ਅੱਜ ਤੁਸੀਂ ਜਿਹੜਾ ਧਰਨਾ ਹੋਇਆ ਇਹ ਚੱਕਿਆ ਵਾ, ਕਿਹਦੇ ਆਸ਼ਵਾਸਨ ਦੇ ਉੱਪਰ ਇਹ ਧਰਨਾ ਚੱਕਿਆ ਗਿਆ?
ਇਹ ਅੱਜ ਡੀਐਸਪੀ ਫਗਵਾੜਾ ਸਾਹਿਬ ਔਰ ਡੀਐਸਪੀ ਫਗਵਾੜਾ ਨੇ ਜਿਹੜਾ ਭਰੋਸਾ ਦਿੱਤਾ ਕਿ ਜਿਹੜੀ ਹੈ ਦੋਨੋਂ ਹਸਪੀਟਲਾਂ ਦੀ ਇਲਾਜ ਦੀ ਰਿਪੋਰਟ ਮੁਕੰਮਲ ਜਿਹੜੀ ਹੈ ਅਸੀਂ ਜਿਹੜੀ ਹੈ ਪ੍ਰਸ਼ਾਸਨ ਆਪਣੇ ਕਸਟਡੀ 'ਚ ਲਏਗਾ ਔਰ ਜਿਸ ਪਾਰਟ ਤੇ ਵੀ ਕਿਤੇ ਕਮੀ ਰਹੀ ਹੈ, ਉਹਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਪਰਮਜੀਤ ਸਿੰਘ।
ਪਰਮਜੀਤ ਸਿੰਘ ਜੀ, ਅੱਜ ਜਿਹੜਾ ਜੀਬੀ ਹਸਪੀਟਲ ਦੇ ਬਾਹਰ ਤੁਸੀਂ ਧਰਨਾ ਦਿੱਤਾ ਸੀਗਾ ਤੇ ਉਹਦਾ ਕੀ ਮਤਲਬ ਕਿ ਅਗਲੀ ਆਪਣਾ ਕੀ ਬਣਿਆ ਇਹਨਾਂ ਦਾ ਡਾਕਟਰ ਸਾਹਿਬ ਦਾ?
ਇਹਨਾਂ ਦਾ ਜੀ ਇਹ ਬਿਆਨ ਦਿੱਤੇ ਆ ਕਿ ਸਾਡੇ ਕੋਲ ਗਲਤੀ ਨਹੀਂ ਹੋਈ ਹੈਗੀ, ਸਾਡੇ ਕੋਲ ਕੋਈ ਮਿਸਟੇਕ ਨਹੀਂ ਹੋਈ ਤੇ ਇਹਨਾਂ ਨੂੰ ਉਹਨਾਂ ਹਸਪਤਾਲ ਵਾਲਿਆਂ ਨੇ
ਤੇ ਹੁਣ ਧਰਨਾ ਚੱਕ ਲਿਆ ਜੀ?
ਸਾਡੇ ਤਾਂ ਬੈਠੇ ਆ ਜੀ, ਹਾਲੇ ਹੁਣ ਚੱਕੂਗੇ ਹੁਣ।
ਨਹੀਂ, ਕੋਈ ਪੁਲਿਸ ਪ੍ਰਸ਼ਾਸਨ ਨੇ ਨਹੀਂ ਤੁਹਾਨੂੰ ਕੋਈ ਆਸ਼ਵਾਸਨ ਦਵਾਇਆ? ਹਾਂਜੀ।
ਇਹ ਕਹਿੰਦੇ ਵੀ ਲਾਸ਼ ਤੁਹਾਡੀ ਲਿਆਂਦੀ ਹੈ, ਲਾਸ਼ ਤੁਹਾਡੀ ਪਹੁੰਚ ਗਈ, ਉਹਦੇ ਬਾਅਦ ਕਾਰਵਾਈ ਕੀਤੀ।
ਮਾਮਲਾ ਕੀ ਜਿਹੜਾ geebeehospital ਦੇ ਵਿੱਚ?
ਅੱਜ ਜਿਹੜਾ ਹਸਪੀਟਲ ਦੇ ਸਾਹਮਣੇ ਜਿੰਨੀਆਂ ਸਾਡੀਆਂ ਭੈਣਾਂ, ਸਾਡੇ ਭਰਾ ਜਿਹੜੇ ਇਕੱਠੇ ਹੋਏ ਆ, ਇੱਥੇ ਇੱਕ ਹਾਦਸਾ ਕੀਤਾ ਜੇਬੀ ਹਸਪੀਟਲ ਦੇ ਡਾਕਟਰ ਨੇ, ਔਰ ਜਿਸ ਦੇ ਵਿੱਚ ਇੱਕ ਦੱਸਿਆ ਜਾ ਰਿਹਾ ਕਿ ਖੋਤੜਾ ਦੀ ਸਾਡੀ ਨੂੰਹ ਸੀਗੀ ਔਰ ਜਿਸ ਦਾ ਆਪਰੇਟ ਇਹਨੇ ਪਿੱਤੇ ਦਾ ਕੀਤਾ ਔਰ ਉਸ ਨੂੰ ਰੈਫਰ ਮੁੜ ਕੇ ਕਰ ਦਿੱਤਾ ਅਪੋਲੋ ਹਸਪੀਟਲ। ਔਰ ਅਪੋਲੋ ਹਸਪੀਟਲ ਦੇ ਡਾਕਟਰ ਨੇ ਸਾਫ਼ ਲਫ਼ਜ਼ਾਂ 'ਚ ਇਹ ਗੱਲ ਕਹੀ ਕਿ ਜੋ ਜੇਬੀ ਹਸਪੀਟਲ ਵਾਲੇ ਨੇ ਆਪਰੇਸ਼ਨ ਕੀਤਾ, ਸਟਿਚਿੰਗ ਕੀਤੀ ਆ, ਉਸ ਕਰਕੇ ਇਹ ਜਿਹੜੇ ਟਾਂਕੇ ਖੁੱਲ ਗਏ ਸੀਗੇ ਔਰ ਉਸ ਕਰਕੇ ਇਨਫੈਕਸ਼ਨ ਫੈਲੀ ਔਰ ਕੁੜੀ ਦੀ ਜਿਹੜੀ ਡੈਥ ਹੋਈ ਆ ਉਹ ਜੇਬੀ ਹਸਪੀਟਲ ਦੇ ਡਾਕਟਰ ਦੇ ਕਰਕੇ ਹੋਈ ਆ। ਇਹ ਸਾਫ਼ ਲਫ਼ਜ਼ਾਂ ਦੇ ਵਿੱਚ ਪਹਿਲੋਂ ਵੀ ਫਗਵਾੜੇ ਦੇ ਵਿੱਚ ਇਹੋ ਜਿਹੇ ਕਈ ਘਟਨਾਵਾਂ ਇਸ ਜੇਬੀ ਹਸਪੀਟਲ ਕਰਕੇ ਹੋ ਚੁੱਕੀਆਂ। ਔਰ ਮੈਂ ਪ੍ਰਸ਼ਾਸਨ ਅੱਗੇ ਔਰ ਮੀਡੀਆ ਅੱਗੇ ਇਹ ਦੱਸਣਾ ਚਾਹੁੰਦਾ ਕਿ ਬਾਰ-ਬਾਰ ਇਹ ਇਹੋ ਜਿਹੇ ਕਤਲ ਕਰਕੇ ਬਚਦੇ ਆ ਪੋਲੀਟੀਕਲ ਤੌਰ ਤੇ ਕਰਕੇ। ਔਰ ਅਸੀਂ ਪੂਰੇ ਤੌਰ ਤੇ ਇੱਥੇ ਇਸ ਦੇ ਕੋਲ ਦਰਾਂ ਮੂਹਰੇ ਬੈਠੇ ਆ। ਜਾਂ ਤਾਂ ਪਹਿਲੋਂ ਸਾਡੀ ਲਾਸ਼ ਮੰਗਾ ਕੇ ਦੇਵੇ ਕੁੜੀ ਦੀ, ਜਿਹੜੀ ਅਪੋਲੋ ਹਸਪੀਟਲ ਇਹਦੀ ਗਲਤੀ ਨਾਲ ਕੁੜੀ ਗਈ ਆ, ਔਰ ਬਾਕੀ ਗੱਲਾਂ ਬਾਅਦ 'ਚ। ਔਰ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਦੇ ਕੋਲੋਂ ਕਿ ਜਲਦ ਤੋਂ ਜਲਦ ਬੈਠ ਕੇ ਇਹਦਾ ਜਿਹੜਾ ਲਾਇਸੈਂਸ ਆ ਉਹਨੂੰ ਰੱਦ ਕੀਤਾ ਜਾਵੇ। ਕੋਈ ਫਗਵਾੜੇ ਦੇ ਵਿੱਚ ਕਤਲੇਆਮ ਇਹ ਜੇਬੀ ਹਸਪੀਟਲ ਕਰਕੇ ਕਰ ਹੁੰਦਾ ਔਰ ਕਿਸੇ ਵੀ ਹਸਪੀਟਲ ਦੇ ਕਰਕੇ ਨਹੀਂ ਹੋ ਰਿਹਾ।
ਜੇਬੀ ਹਸਪੀਟਲ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ।
ਜੇਬੀ ਹਸਪੀਟਲ ਬੰਦ ਕਰੋ! ਬੰਦ ਕਰੋ! ਜੇਬੀ ਹਸਪੀਟਲ ਬੰਦ ਕਰੋ!
ਮੈਂ ਡਾਕਟਰ ਜੀਬੀ ਸਿੰਘ ਜੋ ਹੈ, ਪੇਸ਼ੈਂਟ ਦਾ ਅਸੀਂ ਜੋ ਆਪਰੇਟ 2 ਮਹੀਨੇ ਪਹਿਲਾਂ ਕੀਤਾ ਸੀ, ਉਹਦੇ ਆਪਰੇਸ਼ਨ ਜੋ ਹੈ ਬਿਲਕੁਲ ਠੀਕ ਠਾਕ ਪੇਸ਼ੈਂਟ ਗਿਆ ਸੀਗਾ। ਹਫਤੇ ਬਾਅਦ ਟਾਂਕੇ ਕਟਵਾ ਕੇ ਉਸ ਤੋਂ ਪੇਸ਼ੈਂਟ ਸਾਡੇ ਕੋਲ ਨਹੀਂ ਸੀ ਆਇਆ। ਪੇਸ਼ੈਂਟ ਨੂੰ ਕੋਈ ਤਕਲੀਫ ਹੋਈ ਹੈ ਤੇ ਉਹ ਕਿਤੇ ਬਾਹਰ ਉੱਥੇ ਐਡਮਿਟ ਹੋਇਆ, ਉਸ ਤੋਂ ਬਾਅਦ ਅਪੋਲੋ ਹਸਪੀਟਲ ਗਿਆ, ਉੱਥੇ ਦਾ ਆਪਰੇਸ਼ਨ ਹੋਇਆ। ਹੁਣ ਉਸ ਆਪਰੇਸ਼ਨ ਪ੍ਰੋਬਲਮ ਕੀ ਹੋਈ, ਕਿਉਂਕਿ ਸਾਡੇ ਵੱਲੋਂ ਪੇਸ਼ੈਂਟ ਬਿਲਕੁਲ ਠੀਕ ਸੀਗਾ, ਕਿਉਂਕਿ ਪੇਸ਼ੈਂਟ ਉਸ ਤੋਂ ਬਾਅਦ ਸਾਡੇ ਫੋਲੋਅਪ ਹੀ ਨਹੀਂ ਆਇਆ, ਮਤਲਬ ਸਾਡਾ ਪੇਸ਼ੈਂਟ ਬਿਲਕੁਲ ਠੀਕ ਹੈ। ਜੇ ਪੇਸ਼ੈਂਟ ਕੋਈ ਤਕਲੀਫ ਹੋਈ, ਉੱਥੇ ਜਾ ਕੇ ਉਹਨਾਂ ਦਾ ਜੋ ਹੈ ਜੋ ਤਕਲੀਫ ਉੱਥੇ ਹੋਈ ਹੈ, ਅਨਫੋਰਚੂਨੇਟਲੀ ਉਹ ਪੇਸ਼ੈਂਟ ਦੀ ਉੱਥੇ ਡੈਥ ਹੋਈ ਹੈ ਉਸ ਹਸਪੀਟਲ ਵਿੱਚ।
ਤੇ ਜਿਹੜੇ ਡਾਕਟਰ ਵਿਵੇਕ ਨੇ ਰਿਪੋਰਟ ਬਣਾਈ ਅਪੋਲੋ ਦੇ ਵਿੱਚ, ਤੇ ਉਹਨੂੰ ਆਈਐਮਏ ਚੈਲੰਜ ਕਰੂਗੀ, ਕਿਸ ਤਰ੍ਹਾਂ ਹੋਊਗੀ?
ਦੇਖੋ, ਅਜੇ ਤਾਂ ਉਸਨੂੰ ਜੋ ਹੈ ਸਟੱਡੀ ਕੀਤੀ ਜਾਏਗਾ ਕਿ ਕਿਸ ਤਰ੍ਹਾਂ ਹੈ ਉਹ ਰਿਪੋਰਟ ਨੂੰ, ਅਜੇ ਕੁਝ ਕਹਿ ਸਕਣਾ ਮੁਸ਼ਕਿਲ ਹੈ, ਪਰ ਜੋ ਹੈ ਉਸ ਰਿਪੋਰਟ ਦੇ ਉੱਪਰ ਪੂਰੀ ਤਰ੍ਹਾਂ ਡਿਟੇਲ ਦੇਖ ਕੇ ਉਸ ਵਿੱਚ ਕੀ ਕੀ ਉਹਨਾਂ ਲਿਖਿਆ, ਉਸ ਹਿਸਾਬ ਨਾਲ ਅਸੀਂ ਪੀਐਮਸੀ ਵੀ ਉਸ ਦੇ ਉੱਪਰ ਡੈਲੀਬਰੇਟ ਕਰੇਗੀ ਤੇ ਅਜੇ ਇਸ ਦੇ ਉੱਪਰ ਕੋਈ ਕਹਿ ਸਕਣਾ ਮੁਸ਼ਕਿਲ ਹੈ।
ਉੱਥੇ ਅਪੋਲੋ ਹਸਪੀਟਲ ਹੋਇਆ ਹੈ, ਉੱਥੇ ਆਪਰੇਸ਼ਨ ਹੋਇਆ ਹੈ। ਇਸ ਵਿੱਚ ਸਾਡਾ ਕੋਈ ਵੀ ਨਹੀਂ, ਕੋਈ ਕਿਤੇ ਵੀ ਸਾਡੀ ਕੋਈ ਕਮੀ ਨਹੀਂ ਹੈ। ਜੋ ਤਕਲੀਫ ਪੇਸ਼ੈਂਟ ਨੂੰ ਹੈ ਸੀ, ਉੱਥੇ ਜੋ ਸਰਜੀਕਲ ਟੀਮ ਜੋ ਵੀ ਆਪਰੇਟ ਕਰਦੀ ਹੈ, ਉਹੀ ਰਿਸਪੌਂਸੀਬਲ ਹੁੰਦੇ ਨੇ। ਤੇ
ਸਰ, ਅੱਜ 2 ਮਹੀਨੇ ਬਾਅਦ ਇਹ ਆ ਕੇ ਇਹਨਾਂ ਨੇ ਇੱਥੇ ਧਰਨਾ ਦਿੱਤਾ ਆ।
ਦੇਖੋ, ਉਹ ਬੜਾ ਅਨਫੋਰਚੂਨੇਟ ਸੀਗਾ, ਕਿਉਂਕਿ ਇਸ ਸਾਡਾ ਜੋ ਹੈ ਕਿਤੇ ਵੀ ਕੋਈ ਰੋਲ ਨਹੀਂ। ਅਸੀਂ ਆਪਣੇ ਆਪਰੇਸ਼ਨ ਥੀਏਟਰ ਸਾਰੀ ਫਾਈਲਾਂ ਚੈੱਕ ਕੀਤੀਆਂ, ਉਹਨਾਂ ਰਿਕਾਰਡਸ ਵੀ ਦੇਖੇ, ਜੋ ਪੇਸ਼ੈਂਟ ਲੈ ਕੇ ਆਇਆ ਉਸ ਵਿੱਚ ਪੇਸ਼ੈਂਟ ਸਭ ਕੁਝ ਠੀਕ ਲਿਖਿਆ ਹੋਇਆ ਹੈ। ਤਾਂ ਇਹ ਉਹਨਾਂ ਦੀ ਜਿਹੜੀ ਗੱਲ ਹੈ, ਅਪੋਲੋ ਹਸਪੀਟਲ ਸਾਡੇ ਸਿਰ ਤੇ ਮੜ੍ਹਨਾ ਇੱਕ ਅੱਛੀ ਗੱਲ ਨਹੀਂ। ਤਾਂ ਇਸ ਕਰਕੇ ਜੋ ਹੈ, ਜਿੱਥੇ ਵੀ ਕੋਈ ਸਰਜੀਕਲ ਆਪਰੇਟ ਕਰਦਾ, ਉਹਨੂੰ ਸਰਜਨ ਨੂੰ ਪਤਾ ਹੁੰਦਾ ਕਿ ਉਹਨੇ ਆਪਰੇਟ ਕੀ ਕੀਤਾ ਹੈ। ਸਾਡੇ ਵੱਲੋਂ ਬਿਲਕੁਲ ਪੇਸ਼ੈਂਟ ਦਾ ਸਹੀ ਆਪਰੇਸ਼ਨ, ਸਹੀ ਇਲਾਜ ਹੋਇਆ, ਪੇਸ਼ੈਂਟ ਠੀਕ ਹੋ ਕੇ ਗਿਆ, ਉਹਦੇ ਜੋ ਹੈ ਟਾਂਕੇ ਕੱਟੇ ਗਏ ਤੇ ਉਸ ਤੋਂ ਬਾਅਦ ਪੇਸ਼ੈਂਟ ਨੂੰ ਆਏ ਨਹੀਂ, ਸਾਡੇ ਕੋਲ ਤਕਲੀਫ ਨਹੀਂ ਸੀ, ਸਾਡੇ ਕੋਲ ਤਾਂ ਨਹੀਂ ਆਇਆ, ਤਾਂ ਹੀ ਉਹ ਜਾ ਕੇ ਦੂਸਰੇ ਹਸਪੀਟਲ ਗਿਆ।